Ekka Mai JUGAT Viaei ਤਿਨਿ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਹੁਣ ਇਸ ਕਹਾਣੀ ਦੀ ਜਦੋਂ ਕਿਤੇ ਗਹਿਰਾਈ ਨਾਲ ਸੋਚ ਵਿਚਾਰ ਕਰੀਏ, ਪ੍ਰੋਫੈਸਰ ਸਾਹਿਬ ਸਿੰਘ ਜੀ ਆਪਣੀ ਕਿਸੇ ਨੋਟ ਦੇ ਵਿੱਚ ਲਿਖਦੇ ਨੇ, ਕਹਿਣ ਲੱਗੇ ਜਦੋਂ ਮੈਂ ਅਰਥ ਕਰਨ ਲੱਗਿਆ gurbani ਦੇ, ਤੇ ਜਦੋਂ ਇਹ ਏਕਾ ਮਾਈ ਤੇ ਆਇਆ, ਇੱਥੇ ਆ ਕੇ ਮੈਂ ਸੋਚਾਂ 'ਚ ਪੈ ਗਿਆ। ਪਹਿਲਾਂ ਤਾਂ ਲਿਖ ਦਿੱਤਾ ਕਿ ਕਿਸੇ ਤਰੀਕੇ ਇੱਕ ਮਾਈ ਪ੍ਰਸੂਤ ਹੋ ਗਈ, ਗਰਭਵਤੀ ਹੋ ਗਈ। ਪਰ ਕਹਿਣ ਲੱਗੇ ਪ੍ਰੋਫੈਸਰ ਸਾਹਿਬ ਸਿੰਘ ਜੀ ਕਿ ਜੇ ਕਿਤੇ ਮੈਨੂੰ ਕਿਸੇ ਨੇ ਕੱਲ੍ਹ ਨੂੰ ਪੁੱਛ ਲਿਆ ਉਹ ਕਿਹੜਾ ਤਰੀਕਾ ਹੈ ਜਿਸ ਤਰੀਕੇ ਦੇ ਨਾਲ ਇਹ ਮਾਈ ਪ੍ਰਸੂਤ ਹੋਈ, ਤੇ ਮੈਂ ਕੀ ਜਵਾਬ ਦਿਆਂਗਾ? ਤੇ ਮੈਨੂੰ ਨਵੇਂ ਸਿਰਿਓਂ ਬ੍ਰਹਮ ਵੈਵਰਤ ਪੁਰਾਣ, shiv ਪੁਰਾਣ, ਦੇਵੀ ਭਾਗਵਤ ਪੁਰਾਣ ਇਹਨਾਂ ਨੂੰ ਪੜ੍ਹਨਾ ਪਿਆ। ਪੜ੍ਹ ਕੇ ਮੈਂ ਜਦੋਂ ਇਹਨਾਂ ਦੇ ਅਸਲੀਅਤ ਵੱਲ ਪਹੁੰਚਿਆ ਤਾਂ ਹੈਰਾਨ ਰਹਿ ਗਿਆ। ਕਹਿਣ ਲੱਗੇ ਇਹਨਾਂ ਦੀਆਂ ਕਹਾਣੀਆਂ ਦੇ ਮੁਤਾਬਕ ਇੱਕ ਮਹਾਮਾਈ ਜਾਂ ਵੱਡੀ ਮਾਈ, ਉਹਦੇ ਅੰਦਰ ਕਾਮ ਵਾਸ਼ਨਾ ਪੈਦਾ ਹੋਈ ਤੇ ਉਹਦੀ ਹਥੇਲੀ ਦੇ ਵਿੱਚ ਇੱਕ ਛਾਲਾ ਪੈਦਾ ਹੋ ਗਿਆ। ਉਹਨੇ ਆਪਣਾ ਉਹ ਛਾਲਾ ਭੰਨ ਦਿੱਤਾ ਤੇ ਉਸ ਤੋਂ ਬਾਅਦ ਉਹਦੇ ਵਿੱਚੋਂ bramah ਨਿਕਲਿਆ, ਛਾਲੇ ਦੇ ਵਿੱਚੋਂ, ਹਥੇਲੀ ਦੇ ਵਿੱਚੋਂ। ਆਪਣੀ ਕਰਾਮਾਤੀ ਸ਼ਕਤੀ ਦੇ ਨਾਲ ਇਸ ਮਾਈ ਨੇ bramah ਨੂੰ ਜਵਾਨ ਕਰ ਲਿਆ ਤੇ ਜਵਾਨ ਕਰਕੇ ਕਹਿਣ ਲੱਗੀ ਤੂੰ ਮੇਰੇ ਨਾਲ ਵਿਆਹ ਕਰਾ ਲੈ, ਆਪਾਂ ਸ੍ਰਿਸ਼ਟੀ ਦੀ ਉਤਪਤੀ ਕਰਨੀ ਹੈ। bramah ਕਹਿਣ ਲੱਗਿਆ ਤੂੰ ਤਾਂ ਮੇਰੀ ਮਾਂ ਹੈ, ਮੈਂ ਆਪਣੀ ਮਾਂ ਨਾਲ ਵਿਆਹ ਥੋੜਾ ਕਰਾਉਣ ਲੱਗਿਆ। ਉਹਨੇ ਗੁੱਸੇ 'ਚ ਆ ਕੇ ਮਹਾਮਾਈ ਨੇ ਸਰਾਪ ਦੇ ਦਿੱਤਾ bramah ਨੂੰ ਕਿ ਜਾ ਤੂੰ ਪੱਥਰ ਬਣ ਜਾ। ਉਹ ਪੱਥਰ ਬਣ ਗਿਆ। ਕਹਿਣ ਲੱਗੇ ਫਿਰ ਇਸ ਮਹਾਮਾਈ ਦੀ ਹਥੇਲੀ ਦੇ ਵਿੱਚ ਖੁਰਕ ਹੋਈ, ਜਦੋਂ ਖੁਰਕਿਆ ਛਾਲਾ ਬਣ ਗਿਆ, ਛਾਲੇ ਨੂੰ ਭੰਨ ਦਿੱਤਾ ਗਿਆ। ਉਪਰੰਤ ਉਹਦੇ ਵਿੱਚੋਂ vishnu ਕੱਢਿਆ ਤੇ vishnu ਨੂੰ ਆਪਣੀ ਕਰਾਮਾਤੀ ਸ਼ਕਤੀ ਨਾਲ ਜਵਾਨ ਕੀਤਾ ਤੇ ਉਹਨੂੰ ਕਹਿਣ ਲੱਗੀ ਤੂੰ ਮੇਰੇ ਨਾਲ ਵਿਆਹ ਕਰਾ, ਆਪਾਂ ਨੇ ਸ੍ਰਿਸ਼ਟੀ ਦੀ ਉਤਪਤੀ ਕਰਨੀ ਹੈ। vishnu ਨੇ ਵੀ ਜਵਾਬ ਦੇ ਦਿੱਤਾ, ਕਹਿਣ ਲੱਗਿਆ ਤੂੰ ਤਾਂ ਮੇਰੀ ਮਾਂ ਹੈ, ਮੈਂ ਤੇਰੇ ਨਾਲ ਵਿਆਹ ਕਿਉਂ ਕਰਾਵਾਂ? ਉਹਨੂੰ ਵੀ ਪੱਥਰ ਹੋਣ ਦਾ ਸਰਾਪ ਦੇ ਦਿੱਤਾ। ਇਸੇ ਤਰ੍ਹਾਂ ਇਸੇ ਕਿਰਿਆ ਨਾਲ ਤੀਜਾ ਮੁੰਡਾ ਫੇਰ ਪੈਦਾ ਕੀਤਾ, ਉਹ ਸੀ shiv. ਤੇ shiv ਜੀ ਨੂੰ ਇਸੇ ਤਰ੍ਹਾਂ ਜਦੋਂ ਪੈਦਾ ਕਰ ਲਿਆ, ਆਖਿਆ ਤੂੰ ਮੇਰੇ ਨਾਲ ਵਿਆਹ ਕਰਾਵੇਂਗਾ, ਪਰ ਯਾਦ ਰੱਖੀਂ ਤੇਰੇ ਦੋ ਭਰਾ ਪਹਿਲਾਂ ਮੈਂ ਪੱਥਰ ਬਣਾ ਦਿੱਤੇ ਨੇ, ਕਿਉਂਕਿ ਉਹਨਾਂ ਨੇ ਮੇਰਾ ਆਖਾ ਨਹੀਂ ਮੰਨਿਆ, ਤੈਨੂੰ ਵੀ ਪੱਥਰ ਬਣਾ ਦਿਆਂਗੀ, ਤੂੰ ਮੇਰਾ ਕਹਿਣਾ ਨਾ ਮੋੜੀਂ। shiv ਨੇ ਪੁੱਛਿਆ ਕਿ ਉਹ ਕੀ, ਦੱਸ ਤੇਰਾ ਇੱਛਾ ਕੀ ਹੈ? ਇਹ ਕਹਿਣ ਲੱਗੀ ਤੂੰ ਮੇਰੇ ਨਾਲ ਵਿਆਹ ਕਰਾਉਣਾ ਹੈ। ਕਹਿਣ ਲੱਗਿਆ ਫਿਰ ਇਸ ਜਨਮ ਦੇ ਵਿੱਚ ਤੂੰ ਮੇਰੀ ਮਾਂ ਲੱਗਦੀ ਹੈ, ਤੂੰ ਆਪਣਾ ਰੂਪ ਵਟਾ, ਜਨਮ ਵਟਾ। ਕਹਿੰਦੇ ਉਹ ਮਹਾਮਾਈ ਤੋਂ ਰੂਪ ਵਟਾ ਕੇ ਪਾਰਵਤੀ ਦੇ ਰੂਪ ਵਿੱਚ ਆ ਗਈ। ਪਹਿਲੀ ਗੱਲ ਤਾਂ ਇਹ ਧੋਬੀ ਪਟਕਾ ਇਹੋ ਜਿਹਾ ਮਾਰਿਆ, ਆਪਣਾ ਰੂਪ ਆਪਣਾ ਜਨਮ ਇਸ ਤਰ੍ਹਾਂ ਝਟਪਟ ਅੱਖ ਦੇ ਪਲਕਾਰੇ ਵਿੱਚ ਵਟਾਇਆ ਜਾ ਸਕਦਾ ਹੈ, ਇਹਨਾਂ ਪੁਰਾਣਿਕ ਕਥਾਵਾਂ ਦੇ ਮੁਤਾਬਕ, ਅਸਲੀਅਤ ਨਹੀਂ ਹੈ। ਉਪਰੰਤ shiv ਕਹਿਣ ਲੱਗਿਆ, ਹੁਣ ਇਉਂ ਕਰ, ਇਹਨਾਂ ਮੇਰੇ ਦੋ ਭਰਾਵਾਂ ਨੂੰ ਪੱਥਰ ਜੂਨੀ ਤੋਂ ਕੱਢ ਕੇ ਮਨੁੱਖ ਬਣਾ ਦੇ। ਕਹਿਣ ਲੱਗੇ ਫਿਰ ਦੇਵੀ ਨੇ ਉਹਨਾਂ ਨੂੰ ਮਨੁੱਖ ਬਣਾ ਦਿੱਤਾ। ਕਹਿਣ ਲੱਗਿਆ, ਹੁਣ ਇਹਨਾਂ ਦੋਵਾਂ ਦਾ ਵਿਆਹ ਵੀ ਕਰ ਦੇ। ਉਹਨੇ ਦੋਵਾਂ ਵਾਸਤੇ ਆਪਣੀ ਹਥੇਲੀ ਚੋਂ ਦੋ ਲੜਕੀਆਂ ਕੱਢੀਆਂ ਤੇ ਦੋਵਾਂ ਦੇ ਇੱਕ ਇੱਕ ਹਵਾਲੇ ਕਰ ਦਿੱਤੀ। ਹੁਣ ਹੈਰਾਨੀ ਹੁੰਦੀ ਹੈ, ਇਹ ਹਥੇਲੀ ਦੇ ਵਿੱਚ ਲੜਕੇ ਲੜਕੀਆਂ ਵਾਸਤੇ ਫੈਕਟਰੀ ਲਾ ਦਿੱਤੀ ਗਈ ਹੈ, ਕਾਰਖਾਨਾ ਲੱਗ ਗਿਆ, ਹਥੇਲੀਆਂ ਚੋਂ ਲੜਕੇ ਲੜਕੀਆਂ ਨਿਕਲ ਰਹੇ ਨੇ ਤੇ ਮਾਤਾ ਪਿਤਾ ਦੇ ਸੰਯੋਗ ਤੋਂ ਬਿਨਾਂ ਨਿਕਲ ਰਹੇ ਨੇ ਤੇ ਤੁਰੰਤ ਉਹਨਾਂ ਨੂੰ ਜਵਾਨ ਕਰ ਲਿਆ ਜਾਂਦਾ ਹੈ, ਪਾਲਣ ਦੀ ਲੋੜ ਹੀ ਕੋਈ ਨਹੀਂ। ਝਟਪਟ ਅੱਖ ਦੇ ਪਲਕਾਰੇ 'ਚ ਜਵਾਨ ਹੋਇਆ ਤੇ ਉਹਦੇ ਨਾਲ ਰੰਗ ਰਲੀਆਂ ਮਨਾਉਣ ਵਾਸਤੇ ਵਿਆਹ ਕਰਾਉਣ ਦੀ ਪੇਸ਼ਕਸ਼ ਕਰ ਦਿੱਤੀ। ਤੇ ਉਹਨਾਂ ਨੇ ਮਾਂ ਨਾਲ ਵਿਆਹ ਕਰਾਉਣ ਤੋਂ ਤਾਂ ਇਨਕਾਰ ਕਰ ਦਿੱਤਾ ਸੀ bramah vishnu ਨੇ, ਤੇ ਭੈਣ ਨਾਲ ਵਿਆਹ ਤੇ ਫਿਰ ਕਰਾ ਹੀ ਲਿਆ ਨਾ, ਕਿਉਂਕਿ ਉਹ ਦੋ ਲੜਕੀਆਂ ਵੀ ਤਾਂ ਉਸੇ ਹਥੇਲੀ ਚੋਂ ਪੈਦਾ ਹੋਈਆਂ ਨੇ ਇਸ ਕਹਾਣੀ ਦੇ ਮੁਤਾਬਕ। ਖੈਰ ਜੀ, ਇਹਨਾਂ ਕਹਾਣੀਆਂ ਨੂੰ ਪੁੱਛਣ ਵਾਲਾ ਕੋਈ ਹਿੰਮਤ ਨਾ ਕਰੇ ਕਿ ਇਹ ਕਹਾਣੀ ਝੂਠੀ ਹੈ, ਤਾਂ ਉਹਨੂੰ ਅਨੇਕ ਪ੍ਰਕਾਰ ਸਰਾਪ ਦੇ ਕੇ ਅਪਮਾਨਿਤ ਕੀਤਾ ਜਾਵੇਗਾ ਤੇ ਡਰਾਵਾ ਦਿੱਤਾ ਜਾਵੇਗਾ, ਉਹ ਆਪਣੀ ਹੀ ਜ਼ਬਾਨ ਨੂੰ ਬੰਦ ਰੱਖੇ। ਖੈਰ, ਇਸ ਤਰ੍ਹਾਂ ਜਦੋਂ ਇਹ bramah, shiv ਜੀ, vishnu ਪੈਦਾ ਹੋ ਗਏ ਤੇ ਪਾਰਵਤੀ ਦੇ ਨਾਲ shiv ਨੇ ਵਿਆਹ ਕਰਵਾ ਲਿਆ, ਤਾਂ ਇਹ ਸੈਕਸ ਦੇ ਵਿੱਚ ਡੁੱਬ ਗਏ, ਗਰਕ ਹੋ ਗਏ। ਤਾਂ ਇਹੋ ਜੀ ਕਹਾਣੀ ਅੱਗੇ ਸਾਹਿਬ ਸਿੰਘ ਲਿਖਦੇ ਨੇ ਕਿ ਹੁਣ ਮੇਰੀ ਕਲਮ ਅਤੇ ਮੇਰੀ ਜ਼ਬਾਨ ਇਹ ਸਾਥ ਨਹੀਂ ਦਿੰਦੀ, ਮੈਂ ਇਸ ਕਹਾਣੀ ਨੂੰ ਇੰਨ ਬਿੰਨ ਲਿਖ ਨਹੀਂ ਸਕਦਾ।